ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਖਿੜਕੀਆਂ ਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਸ ਪਿੰਡ ਦੀ ਸ੍ਰੀ ਮੁਕਤਸਰ ਸਾਹਿਬ ਹੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਸਾਫ਼ ਸੁਥਰਾ ਵਪਾਰ ਲਾਈਨ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਦੋ ਗਾਈਆਂ ਤਾਜ਼ੀਆਂ ਸੂਈਆਂ ਸਵਾਈਆਂ ਦਿਖਾਈ ਦੇਣਗੀਆਂ ਤੁਹਾਨੂੰ ਇਸ ਵੀਡੀਓ 'ਚ। ਇਹ ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਜਿਹੜੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਬਾਈ ਜੀ, ਸਤਿ ਸ੍ਰੀ ਅਕਾਲ।
ਬਾਈ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਬਾਈ ਜੀ?
ਬਹੁਤ ਵਧੀਆ, ਠੀਕ ਠਾਕ।
ਬਾਈ ਜੀ, ਆਪਣਾ ਨਾਂ ਦੱਸ ਦਿਓ।
ਆਪਣਾ ਗੁਰਬਾਜ ਹੈ ਜੀ।
ਗੁਰਬਾਜ। ਗੁਰਬਾਜ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
95016 ਜੀ, 95916।
95016 ਤੇ 95916।
ਹਾਂਜੀ।
ਤੇ ਬਾਈ ਜੀ, ਆਪਣਾ ਵਪਾਰ ਲਾਈਨ ਦਾ ਹੀ ਕੰਮ ਆ ਜੀ?
ਹਾਂਜੀ, ਆਪਣਾ ਵਪਾਰ ਲਾਈਨ ਦਾ ਕੰਮ।
ਸਦਾ ਹੀ ਪਸ਼ੂ ਆਉਂਦੇ ਜਾਂਦੇ ਰਹਿੰਦੇ?
ਹਾਂ, ਆਪਾਂ ਇੱਕ ਦੋ ਲਿਆਉਣੇ ਆ, ਉਹ ਵੇਚ ਦਿੰਨੇ ਆ।
ਠੀਕ ਹੈ ਜੀ। ਤੇ ਜਿਹੜੀ ਵੈੜ ਕੋਲੇ ਆਪਾਂ ਖੜੇ ਆ, ਕਿੰਨਵਾਂ ਸੂਆ ਬਾਈ ਇਹ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ ਸੂਈ ਆ ਤੇ ਸੈਕਸਡ ਸੀਮਨ ਦੀ ਵੱਛੀ ਆ।
ਹਾਂਜੀ, ਗਾਰੰਟੀ 66 ਸੈਵਨ ਦੀ ਵੱਛੀ ਦਿੱਤੀ ਆ।
ਠੀਕ ਆ ਜੀ।
ਪਹਿਲੇ ਸੂਏ 27 ਕਿਲੋ ਦਾ ਦੁੱਧ ਦਾ ਰਿਕਾਰਡ ਹੈ ਇਹਦਾ।
ਠੀਕ ਆ।
ਹਾਂ।
ਤੇ ਜੇਰ ਹਜੇ ਪੈਣ ਵਾਲੀ, ਹੁਣੇ ਹੀ ਸੂਈ ਆ।
ਇਹਨੂੰ 2 ਘੰਟੇ ਹੋਏ ਜੀ ਸੂਈ ਨੂੰ।
ਠੀਕ ਆ।
ਬੱਚੀ ਨੂੰ 2-2.5 ਕਿਲੋ ਬੋਲਾ ਪਿਆਤਾ ਵੱਛੀ।
ਬੋਲਾ ਪਿਆਤਾ ਵੱਛੀ ਨੂੰ।
ਹਾਂਜੀ।
ਬਸ ਜੇਰ ਤਕਰੀਬਨ ਪੈ ਹੀ ਜਾਊਗੀ, ਕੱਦ ਕਾਠ ਬਹੁਤ ਕੱਦ ਕਾਠ ਆ ਤੇ ਮਾੜਾ ਜਿਹਾ ਮੂਹਰੇ ਨੂੰ ਕਰ ਦਿਓ, ਵਿਖਾ ਦਿਓ ਬਰੀਡ।
ਬਹੁਤ ਘੰਟੇ 'ਚ ਪੈ ਜਾਂਦੀ ਹੈ ਜੀ।
ਬਹੁਤ ਚੰਗੀ ਬਰੀਡ ਆ।
ਬਰੀਡ ਵਾਲੀ ਵੱਛੀ ਹੈ ਜੀ।
ਦੇਖ ਸਕਦੇ ਹੋ ਤੁਸੀਂ।
ਜਾਤ ਕੁਆਲਿਟੀ ਵਾਲੀ ਹੈ ਪੂਰੀ।
ਤੇ ਬਾਕੀ ਦੋਸਤੋ, ਥਣ ਕੁਆਲਿਟੀ ਬਹੁਤ ਵਧੀਆ, ਦੇਖ ਸਕਦੇ ਹੋ ਤੁਸੀਂ, ਮੋਟਾ ਮੋਟਾ ਥਣ ਲੱਗਿਆ ਤੇ ਮੁੱਠੀ ਦੀ ਚਵਾਈ ਵਾਲਾ ਦੇਖ ਸਕਦੇ ਹੋ।
27 ਕਿਲੋ ਦੀ ਗਾਰੰਟੀ ਹੈ।
ਤੇ ਬਾਈ ਕਹਿੰਦਾ ਵੀ 27 ਕਿਲੋ ਦੀ ਇਹਦੀ ਗਾਰੰਟੀ ਆ ਐਤਕੀ।
ਫਾਰਮ ਚੋਂ ਵਹਿੜ ਆ ਜੀ।
ਠੀਕ ਹੈ ਜੀ। ਲਓ ਵੀ, ਸਾਫ਼ ਬਹੁਤ ਆ ਵੈੜ। ਤੇ ਆਹ ਵੱਛੀ ਆ ਦੋਸਤੋ, ਸੈਕਸਡ ਸੀਮਨ ਦੀ ਆ ਇਹ।
ਇਹ ਕਿਹੜੀ ਫਾਰਮ ਚੋਂ ਆਈ?
ਤੇ ਫਾਰਮ ਦੀ ਵੈੜ ਆ ਦੋਸਤੋ ਇਹ। ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਣਾਂ ਦਾ, ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਥਣ ਲੱਗਿਆ ਤੇ ਕੱਦ ਕਾਠ ਵਾਲੀ ਆ, ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ।
ਵੱਛੀ ਵਿਖਾ ਦੇ ਸਵਾਰ।
ਤੇ ਵੱਛੀ ਚੰਗੀ ਤਰ੍ਹਾਂ ਦੇਖ ਲਓ ਦੋਸਤੋ, ਦੂਹਰੇ ਹੱਡਾਂ ਪੈਰਾਂ ਦੀ ਵੱਛੀ ਆ, ਬਹੁਤ ਵੱਡੇ ਆਕਾਰ ਦੀ ਆ ਤੇ ਬਹੁਤ ਹੀ ਚੰਗੀ ਵੱਛੀ ਆ, ਦੇਖ ਸਕਦੇ ਹੋ ਮੂੰਹ ਮੱਥਾ। ਤੇ ਬਾਈ ਕਹਿੰਦਾ ਜੇ ਵੱਛੀ ਤੁਸੀਂ ਨਹੀਂ ਵੀ ਲਿਜਾਣੀ ਤਾਂ ਕਿੰਨੇ ਚ ਬਾਈ ਕਹਿੰਦਾ ਕੱਟ ਲਾਂਗੇ?
15,000 ਦੀ ਵੱਛੀ ਰੱਖ ਲਾਂਗੇ।
ਲਓ ਵੀ, 15,000 ਦੀ ਬਾਈ ਕਹਿੰਦਾ ਅਸੀਂ ਵੱਛੀ ਰੱਖ ਲਾਂਗੇ, ਜੇ ਐਡੇ ਵਧੀਆ ਸੀਮਨ ਦੀ ਹੈ। ਸੀਮਨ ਵੀ ਤੁਹਾਨੂੰ ਦੱਸਿਆ ਜਾਊਗਾ ਕਿਹੜਾ, ਤੇ ਖੋਲ ਕੇ ਤੁਹਾਨੂੰ ਤੋਰ ਦਿੰਨੇ ਆ।
ਹੋ ਜਾ।
ਲਓ ਵੀ ਸੱਜਣੋ, ਦੇਖ ਸਕਦੇ ਹੋ ਹਵਾਨਾ। ਬਾਈ ਕਹਿੰਦਾ ਵੀ ਬੌਲਾ ਬੱਚੇ ਨੂੰ ਪਿਆਇਆ ਵਿਆ, ਵੈਸੇ ਚੁਆਈ ਨਹੀਂ ਕੀਤੀ ਗਈ। ਤੇ ਬਹੁਤ ਸਾਫ ਸੁਥਰੀ ਵਹਿੜ ਆ, ਦੂਜੇ ਸੂਏ ਨੇ ਸੂਣਾ, ਸੂਈ ਆ ਤੇ ਸੈਕਸਡ ਸੀਮਨ ਦੀ ਮਗਰ ਵੱਛੀ ਆ।
ਤੇ ਬਾਈ ਦਾ ਮੁੱਲ ਜਾਇਜ਼ ਹੀ ਹੁੰਦਾ, ਲਗਾਤਾਰ ਆਪਣੇ ਚੈਨਲ ਤੇ ਇਹਨਾਂ ਦੀਆਂ ਵੀਡੀਓ ਪਈਆਂ ਤੇ ਤਕਰੀਬਨ ਪਸ਼ੂ ਨਾਲ ਦੀ ਨਾਲ ਹੀ ਇਹਨਾਂ ਦੇ ਸੇਲ ਹੋ ਜਾਂਦੇ ਆ, ਕਿਉਂਕਿ ਰੇਟ ਇਹਨਾਂ ਦਾ ਜਾਇਜ਼ ਹੁੰਦਾ। ਕੀ ਮੁੱਲ ਰੱਖਿਆ ਬਾਈ ਜੀ ਆਪਾਂ ਇਹਦਾ ਫਿਰ?
ਇਹਦਾ 95,000 ਰੁਪਈਆ ਜੀ।
95,000 ਚ।
15,000 ਦੀ ਆਪਾਂ ਵੱਛੀ ਰੱਖ ਲਾਂਗੇ ਜੇ ਕਿਸੇ ਨੇ ਛੱਡ ਕੇ ਜਾਣੀ ਹੋਵੇ।
ਠੀਕ ਆ ਜੀ, ਤੇ ਮਾਨਤਾਨ ਹੋ ਜਾਊਗਾ ਜੀ 95,000?
ਹਾਂਜੀ, ਮਾਨ ਤਾਨ ਕਰ ਦਾਂਗੇ। ਆਪਣੀ ਆ ਪੰਜਾਂ ਦਿਨਾਂ ਦੀ ਤੀਜੀ ਵੀਡੀਓ ਹੈ, 5-7 ਮਿੰਟ ਹੀ ਲੱਗਦੇ ਆ।
ਲਓ ਵੀ ਸੱਜਣੋ, ਵਾਹ ਜੀ ਵਾਹ।
ਹਾਂ ਹਾਂ,
ਲਓ ਵੀ ਸੱਜਣੋ, ਮਾਨਤਾਨ ਇਹਦੇ ਵਿੱਚੋਂ ਕੀਤਾ ਜਾਊਗਾ, 95,000 ਮੁੱਲ ਆ। ਤੇ ਇਸ ਤੋਂ ਅੱਗੇ ਇੱਕ ਆਹ ਵੈੜ ਆ, ਇਹਦੇ ਬਾਰੇ ਦੱਸਿਓ ਬਾਈ ਜੀ।
ਇਹ ਦੂਜਾ ਸੂਆ ਜੀ
ਠੀਕ ਹੈ,
ਤੇ ਹਫਤਾ 10 ਦਿਨਾਂ ਦੀ ਸੂਈ ਹੋ ਗਈ ਜੀ।
ਹਫਤਾ 10 ਦਿਨਾਂ ਦੀ ਸੂਈ। ਇਸ ਟਾਈਮ ਕਿੰਨੀਆਂ ਧਾਰਾਂ ਬਾਈ?
ਇਸ ਟਾਈਮ 17 ਕਿਲੋ ਦੁੱਧ ਜਿਹੜਾ ਹੈ ਕੰਡੇ ਵਾਲਾ ਜੀ।
ਭਾਵੇਂ ਕੋਈ ਦੋ ਡੰਗ ਚੋਲੇ, ਤਿੰਨ ਡੰਗ ਚੋਲੇ।
ਮੈਂ ਨਾ ਚਵਾਈ ਦੀ ਫੁੱਲ ਗਰੰਟੀ, ਐਡੀ ਐਡੀ ਮੋਟੀ ਧਾਰ ਗੁੱਠੇ ਵਰਗੀ ਪਊਗੀ।
ਵਾਹ ਬਾਈ ਵਾਹ। ਲਓ ਵੀ ਬਰੀਡ ਇਹਦੀ ਵੀ ਬਹੁਤ ਚੰਗੀ ਹੈ, ਦੇਖ ਸਕਦੇ ਹੋ ਤੁਸੀਂ ਮੂੰਹ ਮੱਥਾ ਇਹਦਾ ਵੀ।
ਦੂਜਾ ਸੂਆ ਸੂਈ ਹੈ ਜੀ।
ਤੇ ਦੂਜਾ ਸੂਆ ਸੂਈ ਆ, ਥਣ ਹਵਾਨਾ ਇਹਨੂੰ ਕਰਮਾਂ ਵਾਲੀ ਨੂੰ ਇਹਨੂੰ ਵੀ ਚੰਗਾ ਲੱਗਿਆ। ਦੇਖ ਸਕਦੇ ਹੋ ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਣ, ਨਾੜਾਂ ਹਵਾਨੇ ਦੇ ਉੱਤੇ ਕੱਲੀਆਂ ਕੱਲੀਆਂ ਤੁਹਾਨੂੰ ਦਿਖਾਈ ਦੇ ਜਾਣਗੀਆਂ, ਤੁਸੀਂ ਦੇਖੋਗੇ। ਤੇ ਸਾਫ਼ ਬਹੁਤ ਆ ਦੋਸਤੋ, ਇਹ ਵੀ ਦੇਖ ਸਕਦੇ ਹੋ, ਫਸੀ ਪਈ ਆ ਮਗਰੋਂ।
20-22 ਕਿਲੋ ਦੁੱਧ ਖੁੱਲਾ ਪਿਆਊਗੀ ਹਜੇ, ਇਹ ਪਰਸੋਂ ਹੀ ਆਈ ਹੈ ਸਾਡੇ ਕੋਲ, ਇੱਕ ਦਿਨ ਹੀ ਹੋਇਆ ਇਹਨੂੰ।
ਠੀਕ ਆ ਜੀ, ਲਓ ਵੀ,
ਚਵਾਈ ਦੀ ਦੋਵਾਂ ਦੀ ਗਾਰੰਟੀ ਹੋਊਗੀ ਜੇ ਕਿਸੇ ਨੇ ਊਂ ਲਾਉਣੀਆਂ ਹੋਣ।
ਲਓ ਵੀ, ਹਾਂਜੀ,
ਗਾਰੰਟੀ ਦੋ ਦੀ ਫੁੱਲ ਹੋਊਗੀ ਚਵਾਈ ਦੀ।
ਲਓ ਵੀ ਫੁੱਲ ਚਵਾਈ ਦੀ ਗਾਰੰਟੀ ਆ ਬਾਈ ਕਹਿੰਦਾ। ਤੇ ਆਹ ਮਗਰ ਵੱਛਾ ਬਾਈ ਜੀ, ਇਹਦੇ ਮਗਰ ਵੱਛਾ, ਉਹਦੇ ਮਗਰ ਵੱਛੀ ਹੈ।
ਹਾਂਜੀ, ਇਹਦੇ ਮਗਰ ਬੱਚਾ ਜੀ।
ਤੇ ਤੋਰ ਕੇ ਬਾਈ ਜੀ ਇਹ ਵੀ ਵਿਖਾ ਦਿਓ।
ਇਹ ਵੀ ਦੁੱਧ ਸੇਵਾ ਹੈ ਜੀ, ਚਵਾਈ ਹੈ।
ਬਾਈ ਕਹਿੰਦੇ ਵੀ 20 ਕਿਲੋ ਤੋਂ ਦੁੱਧ ਇਹਨੇ ਪਾਰ ਕਰ ਜਾਣਾ, ਤੇ ਜਿੱਥੋਂ ਇਹ ਆਈ ਆ ਸੇਵਾ ਥੋੜੀ ਜਿਹੀ ਘੱਟ ਸੀ ਇਹਨਾਂ ਕੋਲੇ, ਬਸ ਵੱਧ ਹੀ ਤੁਰੀ ਆਉਂਦੀ ਆ। ਤੇ ਬਾਕੀ ਤੁਸੀਂ ਆ ਕੇ ਦੇਖੋਗੇ ਦੋਸਤੋ, ਇਹਨਾਂ ਦਾ ਝੂਠ ਨਹੀਂ ਹੁੰਦਾਗਾ, ਕੋਈ ਸਾਫ ਸੁਥਰਾ ਵਪਾਰ ਲਾਈਨ ਦਾ ਕੰਮ ਆ। ਤੁਸੀਂ ਇੱਕ ਵਾਰੀ ਪਸ਼ੂ ਇਹਨਾਂ ਤੋਂ ਲੈ ਗਏ ਤਾਂ ਨਾਲ ਦੀ ਨਾਲ ਤੁਸੀਂ ਦੁਬਾਰਾ ਪਸ਼ੂ ਲੈਣ ਇਹਨਾਂ ਕੋਲੋਂ ਆਉਂਗੇ। ਜਿੰਨਾ ਦੁੱਧ ਦੱਸਿਆ ਹੋਊਗਾ ਉਦੋਂ ਕਿਲੋ 1.5 ਕਿਲੋ ਵੱਧ ਨਿਕਲੂਗਾ, ਘੱਟ ਨਹੀਂ ਨਿਕਲਦਾਗਾ। ਹਾਂਜੀ ਬਾਈ ਜੀ, ਇਹਦਾ ਕੀ ਮੁੱਲ ਰੱਖਿਆ ਫਿਰ?
ਇਹਦਾ 72,000 ਰੁਪਏ ਜੀ।
72,000 ਚੋਂ ਮਾਨਤਾਨ ਹੋ ਜੂ ਬਾਈ?
ਮਾਨ ਤਾਨ ਕਰ ਦਿਆਂਗੇ ਜੀ।
ਲਓ ਵੀ ਸੱਜਣੋ, 72,000 ਇਹਦਾ ਮੁੱਲ ਆ ਤੇ ਮਾਨਤਾਨ ਇਹਦੇ ਵਿੱਚੋਂ ਵੀ।
ਚਵਾਈ ਚਬੂਈ ਦੀ ਦੋਵਾਂ ਦੀ ਗਰੰਟੀ ਆ, ਸਾਫ ਸੁਥਰੀ ਐਡੀ ਐਡੀ ਮੋਟੀ ਧਾਰ ਪਊ ਗੁੱਠੇ ਵਰਗੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਉੱਪਰਲੇ ਪਾਸੇ ਬਾਈ ਦਾ ਨੰਬਰ ਲੱਗਿਆ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲਦਾ। ਤੇ ਦੋਸਤੋ ਵੇਚਣੀ ਆਹ ਵੈੜ ਵੀ ਸੀਗੀ ਜਰਸੀ, ਦੂਜਾ ਸੂਆ ਹੀ ਇਹ ਆ, ਤੇ ਪਰ ਹਜੇ ਕੱਚੀ ਆ। ਜੇ ਕਿਸੇ ਵੀਰ ਨੇ ਲੈਣੀ ਆ ਤਾਂ ਤਿਆਰ ਹੋਏ ਤੋਂ ਬਾਅਦ ਇਹਦੀ ਵੀਡੀਓ ਬਣਾਵਾਂਗੇ ਤੇ ਇਹ ਵੀ ਉਸ ਤੋਂ ਬਾਅਦ ਸੇਲ ਕਰਾਂਗੇ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਧੰਨਵਾਦ ਜੀ।